ਸਤਿ ਸ਼੍ਰੀ ਅਕਾਲ ਜੀ ਭੈਣ ਤੇ ਭਰਾਵਾਂ ਨੂੰ, ਕਿਵੇਂ ਹੋ ਸਾਰੇ? ਮੇਰੇ ਖਿਆਲ ਵੀ ਠੀਕ ਹੋਵੋਗੇ। ਆਪਾਂ ਲੈ ਕੇ ਆਏ ਸੀ ਇਹ ਨਾਰੀਅਲ ਦੇ ਤੇਲ ਦੀ ਬੋਤਲ। ਤੇ ਦੇਖੋ ਜੀ, 30 ਰੁਪਏ ਉੱਤੇ, ਹਾਂ, 30 ਰੁਪਏ ਰੇਟ ਆ। ਤੇ ਇਹ ਕੋਈ ਚੰਗੀ ਕੰਪਨੀ ਦਾ ਵੀ ਨਹੀਂ ਮੈਨੂੰ ਲੱਗਾ। ਇੱਕ ਤਾਂ ਇਹ ਇੰਨੀ ਆਈ ਆ, ਕਿਉਂਕਿ ਇੱਥੇ ਤੱਕ ਭਰਿਆ ਹੁੰਦਾ, ਇੱਥੇ ਤੱਕ ਭਰਿਆ ਹੁੰਦਾ, ਇਹ ਆਈ ਹੈ ਇੱਥੇ ਤੱਕ। ਦੂਸਰੀ ਗੱਲ ਵੀ ਇਹ ਜੰਮਦਾ ਜੁੰਮਦਾ ਨਹੀਂ ਆ, ਖੜਕਾ ਵੀ ਤੁਸੀਂ ਸੁਣ ਲਓ ਇਹਦਾ। ਆਹ ਦੇਖੋ, ਤੇ ਆਪਾਂ ਇਹਨੂੰ ਖੋਲ੍ਹ ਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਆਪਾਂ ਪੈਰ ਤੇ ਲਾ ਕੇ ਵੇਖ ਲੈਂਦੇ ਹਾਂ ਮਾੜਾ ਜਿਹਾ। ਆਹ ਦੇਖੋ, ਚਿਕਨਾਸ ਜਮਾਂ ਹੀ ਨਹੀਂ ਇਹਦੀ। ਮੈਂ ਇਹ ਕਹਿਣਾ ਚਾਹੁੰਦਾ, ਜੇ ਕੋਈ ਭੈਣ ਭਰਾ ਇਹਨੂੰ ਕੋਈ ਖਰੀਦੇ ਤਾਂ ਬਿਲਕੁਲ ਨਾ ਖਰੀਦੇ। ਜਿਹੜਾ ਸਹੀ ਨਾਰੀਅਲ ਦਾ ਤੇਲ ਹੈ, ਮਾਰਕਾ ਲੱਗਿਆ ਹੁੰਦਾ, ਦੇਖੋ ਇਹਦੇ ਕਿਤੇ ਵੀ ਮਾਰਕਾ ਨਹੀਂ ਲੱਗਿਆ ਹੋਇਆ। ਆਹ ਦੇਖੋ, ਉਹਦੇ ਕੰਪਨੀ ਦਾ ਨਾਮ ਲਿਖਿਆ ਹੋਇਆ। ਆਹ ਦੇਖੋ, ਇਹ ਹੈ ਪਤਾ ਨਹੀਂ ਕਿੰਨੇ ਗ੍ਰਾਮ ਦੀ। 30 ਰੁਪਏ ਦੀ ਆਈ ਹੈ।